ਨਾਨਕ ਨਾਮ ਮਹਾਰਸ ਮੀਠਾ, ਅਨਦਿਨ ਮਨ ਤਨ ਪੀਵਾ। ਆ ਸਮਾਂ ਜਿਹੜਾ ਚੱਲ ਰਿਹਾ ਹੈ ਪੋਹ ਦਾ, ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਦੇ ਪਿਆਰ ਵਿੱਚ ਕਿੰਨੇ ਹੀ ਮਰਜ਼ੀ ਬੜੇ ਸਿੱਖ ਭੌਰਿਆਂ ਦੀ ਤਰ੍ਹਾਂ ਸ਼ਮਾ ਦੇ ਉੱਪਰ ਜਿਵੇਂ ਪਤੰਗਾ ਆਉਂਦਾ ਹੈ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰ ਦੇ ਵਿੱਚ ਅਨੰਦਪੁਰ ਸਾਹਿਬ ਵੱਲ ਖਿੱਚੇ ਆ ਰਹੇ ਨੇ। ਔਰ ਉਹਨਾਂ ਵਿੱਚੋਂ ਇੱਕ ਐਸਾ ਸਿੱਖ ਵੀ ਹੈ ਜਿਹੜਾ ਦਿੱਲੀ ਤੋਂ ਆਇਆ, ਬਵੰਜਾ ਕਵੀਆਂ ਦਾ ਸਿਰਮੌਰ ਕਵੀ ਨੰਦ ਲਾਲ ਗੋਇਆ ਉਸਤਤ ਕਰ ਰਿਹਾ ਹੈ ਗੁਰੂ ਸਾਹਿਬ ਦੀ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਔਰ ਨੰਦ ਲਾਲ ਜੀ ਆਪਣੇ ਅੰਤਸ਼ਕਰਨ ਵਿੱਚੋਂ ਨਿਕਲੀਆਂ ਇਹ ਉਹਨਾਂ ਦੇ ਮਹਾਨ ਬੋਲ, ਮਹਾਨ ਸ਼ਬਦ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਉਸਤਤ ਵਿੱਚ, ਕਿਉਂਕਿ ਨੰਦ ਲਾਲ ਉਹ ਵਿਦਵਾਨ ਸੀ ਜਿਹੜਾ ਔਰੰਗਜ਼ੇਬ ਦੀ ਬੇਟੀ ਜੈਬੁਲ ਨਿਸ਼ਾ ਨੂੰ ਉਹਦਾ ਵਿੱਦਿਆ ਦਾ ਉਸਤਾਦ ਸੀ। ਨੰਦ ਲਾਲ ਜੈਬੁਲ ਨਿਸ਼ਾ ਨੂੰ ਕੁਰਾਨ ਦੀਆਂ ਆਇਤਾਂ ਦੇ ਅਰਥ ਸਿਖਾ ਰਿਹਾ ਸੀ। ਔਰ ਬਾਦਸ਼ਾਹ ਔਰੰਗਜ਼ੇਬ ਦਾ ਮਨ ਜਦੋਂ ਔਰੰਗਜ਼ੇਬ ਨੇ ਆਪਣੀ ਬੱਚੀ ਦੇ ਮੂੰਹੋਂ ਕੁਰਾਨ ਦੀਆਂ ਆਇਤਾਂ ਦੇ ਅਰਥ ਸੁਣੇ, ਐਸੇ ਅਰਥ ਜਦੋਂ ਪਤਾ ਲੱਗਿਆ ਕਿ ਮੇਰੀ ਬੇਟੀ ਦਾ ਜੋ ਉਸਤਾਦ ਹੈ, ਵਿੱਦਿਆ ਗੁਰੂ ਹੈ ਨੰਦ ਲਾਲ, ਮਨ ਵਿੱਚ ਉਹਦੇ ਉਹ ਘਿਰਨਾ ਵਾਲੇ ਸ਼ਬਦ ਆ ਗਏ ਕਿ ਐਸਾ ਵਿਦਵਾਨ, ਐਸਾ ਪੰਡਤ ਹਿੰਦੂ ਧਰਮ 'ਚ ਨਹੀਂ ਚਾਹੀਦਾ, ਉਹਨੂੰ ਇਸਲਾਮ ਕਬੂਲ ਕਰਾਓ। ਹੁਣ ਜੈਬਲ ਨਿਸ਼ਾ ਔਰੰਗਜ਼ੇਬ ਦੀ ਬੇਟੀ ਆਪਦੇ ਵਿੱਦਿਆ ਉਸਤਾਦ ਨੂੰ ਦੱਸ ਰਹੀ ਹੈ ਕਿ ਮੇਰੇ ਵਿੱਦਿਆ ਉਸਤਾਦ, ਤੁਸੀਂ ਇੱਥੋਂ ਚਲੇ ਜਾਓ, ਚਲੇ ਜਾਓ, ਕਿਉਂਕਿ ਮੇਰੇ ਅੱਬਾ ਜਾਨ ਦੀ ਨੀਅਤ ਠੀਕ ਨਹੀਂ ਤੁਹਾਡੇ ਪ੍ਰਤੀ।
ਨੰਦ ਲਾਲ ਸਿਰ ਦੇ ਉੱਪਰ ਮੌਤ ਦਾ ਡਰ, ਧਰਮ ਤਬਦੀਲੀ ਦਾ ਡਰ, ਰਾਤ ਨੂੰ ਪਿਆ ਆਪਣੇ ਆਸਣ ਦੇ ਉੱਪਰ। ਅੰਤਸ਼ਕਰਨ ਚੋਂ ਆਵਾਜ਼ ਆਉਂਦੀ ਹੈ, ਨੰਦ ਲਾਲਾ, ਆ ਹਿੰਦੁਸਤਾਨ ਦੀ ਧਰਤੀ ਵਿੱਚ ਜੇ ਕੋਈ ਤੇਰੀ ਰੱਖਿਆ ਕਰੇਗਾ, ਕੋਈ ਨਹੀਂ ਕਰੇਗਾ ਤੇਰੀ ਰੱਖਿਆ ਕਰਨ ਵਾਲਾ। ਗੁਰੂ ਨਾਨਕ ਦੀ ਗੱਦੀ ਦਾ ਦਸਵਾਂ ਵਾਰਸ ਅਨੰਦਪੁਰ ਸਾਹਿਬ ਵਿੱਚ ਚੋਜ ਵਰਤਾ ਰਿਹਾ ਹੈ, ਉਹ ਤੇਰੀ ਰੱਖਿਆ ਕਰੇਗਾ, ਹੁਣ ਤੈਨੂੰ ਕੋਈ ਨਹੀਂ ਬਚਾ ਸਕੇਗਾ। ਨੰਦ ਲਾਲ ਦਿੱਲੀ ਤੋਂ ਚੱਲਦਾ ਹੈ, ਰਾਤਾਂ ਦੇ ਔਖੇ ਪੈਂਡੇ ਤੈਅ ਕਰਕੇ ਅਨੰਦਪੁਰ ਸਾਹਿਬ ਪਹੁੰਚਦਾ ਹੈ ਔਰ ਆ ਕੇ ਫਿਰ ਗੁਰੂ ਦੀ ਉਸਤਤ ਦੇ ਵਿੱਚ, ਕਲਗੀਧਰ ਪਾਤਸ਼ਾਹ ਦੀ ਉਸਤਤ ਦੇ ਵਿੱਚ ਉਚਾਰਨ ਕਰਦਾ ਹੈ ਜੋ ਗਜ਼ਲਾਂ, ਉਹਨਾਂ ਦੇ ਬੋਲ, ਉਹਨਾਂ ਦੇ ਸ਼ਬਦ। ਜੈਸਾ ਕਿ ਉਸਤਤ ਵਿੱਚ ਆਪਾਂ ਸ਼ਬਦ ਪੜ੍ਹਿਆ, ਉਸਤਤ ਕਰ ਕਰ ਜੀਵਾਂ। ਸਾਡੇ ਸਵਾਸ ਤਾਂ ਸੋਭਦੇ ਨੇ, ਸਾਡੀ ਮਨੁੱਖਾ ਜੇ ਦੇਹੀ ਤਾਂ ਸੋਭਦੀ ਹੈ ਜੇ ਉਸ ਮਾਲਕ ਦੀ, ਵਾਹਿਗੁਰੂ ਦੀ ਸਾਡੇ ਸਵਾਸਾਂ ਵਿੱਚ ਉਸਤਤ ਹੈ, ਉਸਤਤ ਕਰਦੇ ਹਾਂ, ਸ਼ਬਦ ਹੈ। ਕਿਉਂਕਿ ਜੇ ਸ਼ਬਦ ਨਹੀਂ, ਨਾਮ ਨਹੀਂ, ਉਸਤਤ ਨਹੀਂ, ਫਿਰ ਅਸੀਂ ਤੁਰਦੀ ਫਿਰਦੀ ਲੋਥ ਹਾਂ, ਹੋਰ ਕੁਛ ਵੀ ਨਹੀਂ, ਤੁਰਦੀ ਫਿਰਦੀ ਲੋਥ। ਨੰਦ ਲਾਲ ਜੀ ਆਪਣੇ ਸ਼ਬਦਾਂ ਵਿੱਚ ਕਲਗੀਧਰ ਪਾਤਸ਼ਾਹ ਜੀ ਦੀ ਉਸਤਤ ਕਰ ਰਹੇ ਨੇ। ਆਓ ਪੜ੍ਹੀਏ ਪ੍ਰੇਮੀ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਨਾਲੇ ਬਾਦਸ਼ਾਹ ਨੇ, ਨਾਲੇ ਦਰਵੇਸ਼ ਨੇ, ਨਾਲੇ ਸ਼ਾਸਤਰ ਨੇ, ਨਾਲੇ ਸੰਤ ਨੇ, ਨਾਲੇ ਭਗਤ ਨੇ, ਨਾਲੇ ਯੋਧੇ ਨੇ। ਜੇ ਇੱਕ ਹੱਥ ਨਾਲ ਕਿਰਪਾਨ ਚਲਾਉਂਦੇ ਨੇ ਤਾਂ ਉਸੇ ਹੱਥ ਨਾਲ ਕਲਮ ਵੀ ਚਲਾਉਂਦੇ ਨੇ। ਆਖੋ ਸਤਨਾਮ ਸ੍ਰੀ। ਕਲਮ ਵੀ, ਕਲਮ ਦਾ ਵੀ ਕੋਈ ਅੰਤ ਨਹੀਂ, ਗੁਰੂ ਸਾਹਿਬ ਦੀ ਵਾਹੀ ਹੋਈ ਤੇਗ ਦਾ ਵੀ ਕੋਈ ਅੰਤ ਨਹੀਂ। ਨੰਦ ਲਾਲ ਜੀ ਉਸਤਤ ਕਰ ਰਹੇ ਨੇ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ
ਸਿੰਘ,
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ
ਸਿੰਘ।
ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ
ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ
ਸਿੰਘ।
ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰੂ ਗੋਬਿੰਦ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ
ਸਿੰਘ।
ਬਾਦਸ਼ਾਹ
ਦਰਵੇਸ਼ ਗੁਰੂ ਗੋਬਿੰਦ ਸਿੰਘ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਏਜਦੀ ਮਨਜੂਰ ਗੁਰੂ ਗੋਬਿੰਦ ਸਿੰਘ। ਏਜਦੀ ਮਨਜੂਰ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ
ਸਿੰਘ।
ਹੱਕ ਹੱਕ ਆਦੇਸ ਗੁਰੂ ਗੋਬਿੰਦ
ਸਿੰਘ।
ਬਾਦਸ਼ਾਹ
ਦਰਵੇਸ਼
ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ
ਸਿੰਘ।
ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਹੱਕ ਹੱਕ
ਆਦੇਸ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ
ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਹੱਕ ਰਾ ਮਨਜੂਰ ਗੁਰੂ ਗੋਬਿੰਦ
ਸਿੰਘ।
ਜੁਮਲਾ ਫੈਜ
ਨੂਰ ਗੁਰੂ ਗੋਬਿੰਦ ਸਿੰਘ।
ਜੁਮਲਾ ਫੈਜ ਨੂਰ
ਗੁਰੂ ਗੋਬਿੰਦ ਸਿੰਘ।
ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਆਗਾ ਗੁਰ
ਗੋਬਿੰਦ ਸਿੰਘ।
ਗੁਰਮੁਖ ਪਿਆਰਿਓ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਉਸਤਤ ਜਿਹੜੇ ਹੋਰ ਕੌਮਾਂ ਦੇ ਵਿਦਵਾਨਾਂ ਨੇ ਕੀਤੀ ਹੈ ਨਾ, ਇੰਤਹਾ ਕਰ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਬਾਬਤ ਉਹਨਾਂ ਦੇ ਬੋਲ। ਇੱਕ ਬੜੇ ਵੱਡੇ ਵਿਦਵਾਨ ਹੋਏ ਨੇ ਪੰਡਤ ਤਾਰਾ ਚੰਦ ਜੀ ਨਰੋਤਮ, ਉਹਨਾਂ ਨੇ ਗੁਰੂ ਦੀ ਉਸਤਤ ਵਿੱਚ ਇੱਕ ਗ੍ਰੰਥ ਲਿਖਿਆ ਹੈ ਔਰ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਵਿਆਖਿਆ ਟੀਕਾ ਵੀ ਕਰ ਰਹੇ ਸਨ, ਪਰ ਥੋੜਾ ਹੀ ਕਰਿਆ ਸੀ, ਉਹ ਇਸ ਜਹਾਨ ਤੋਂ ਰੁਖਸਤ ਹੋ ਗਏ ਸੀ ਅੱਜ ਤੋਂ ਸੌ ਸਾਲ ਪਹਿਲਾਂ। ਪੰਡਤ ਤਾਰਾ ਚੰਦ ਜੀ ਨਰੋਤਮ ਉਹ ਲਿਖਦੇ ਨੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਬਾਬਤ, ਕਹਿੰਦੇ ਆ ਸੰਸਾਰ ਦੇ ਲੋਕੋ, ਆਕਾਸ਼ ਮੰਡਲ ਦੇ ਵਿੱਚੋਂ ਜੇ ਸੂਰਜ ਨੂੰ ਕੱਢ ਲਈਏ ਪਿੱਛੇ ਕੁਛ ਨਹੀਂ ਬਚ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੂਰਜ ਨੂੰ ਕੱਢ ਲਈਏ, ਆਕਾਸ਼ ਮੰਡਲ ਵਿੱਚੋਂ ਚੰਦਰਮਾ, ਸੂਰਜ, ਪੂਰੀ ਸ੍ਰਿਸ਼ਟੀ ਸੂਰਜ ਦੇ ਦੁਆਲੇ ਹੈ। ਸੂਰਜ ਸਭ ਨੂੰ ਜ਼ਿੰਦਗੀ ਦੇ ਰਿਹਾ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ, ਉਹਨਾਂ ਦਾ ਇਤਿਹਾਸ ਔਰ ਮਨੁੱਖਤਾ ਲਈ ਕੀਤੇ ਉਹਨਾਂ ਦੇ ਮਹਾਨ ਕਾਰਨਾਮੇ। ਪੰਡਤ ਤਾਰਾ ਚੰਦ ਜੀ ਲਿਖਦੇ ਨੇ ਕਿ ਦੁਨੀਆ ਦੇ ਇਤਿਹਾਸ ਵਿੱਚੋਂ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨੂੰ ਵੱਖ ਕਰ ਲਈਏ, ਪਿੱਛੇ ਕੁਝ ਵੀ ਨਹੀਂ ਬਚ ਜਾਂਦਾ। ਆਖੋ ਸਤਨਾਮ ਸਿੰਘ, ਕੁਝ ਵੀ ਨਹੀਂ ਬਚ ਜਾਂਦਾ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੁਣ ਨੰਦ ਲਾਲ ਅਨੰਦਪੁਰ ਸਾਹਿਬ ਆਏ, ਸਿਰ ਦੇ ਉੱਪਰ ਮੌਤ ਦਾ ਡਰ ਵੀ ਹੈ ਤੇ ਧਰਮ ਤਬਦੀਲੀ ਦਾ ਡਰ ਵੀ ਹੈ। ਹਿੰਦੂ ਹੈ ਕਿ ਮੈਨੂੰ ਮੁਸਲਮਾਨ ਨਾ ਬਣਾ ਦਿੱਤਾ ਜਾਵੇ। ਮਹਾਨ ਗੁਰੂ ਦੀ ਸ਼ਰਨ ਵਿੱਚ ਜਦੋਂ ਆ ਗਿਆ, ਕਲਗੀਧਰ ਪਾਤਸ਼ਾਹ ਕਹਿੰਦੇ, ਨੰਦ ਲਾਲਾ, ਤੂੰ ਸਾਰਾ ਜੀਵਨ ਅਨੰਦਪੁਰ ਸਾਹਿਬ ਦੇ ਵਿੱਚ ਨੰਦ ਲਾਲ ਹੀ ਰਹੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੂੰ ਆਪਣਾ ਧਰਮ ਬਚਾਉਣ ਵਾਸਤੇ ਆਏ, ਤੂੰ ਆਪਣੇ ਧਰਮ ਵਿੱਚ ਹੀ ਰਹੇਗਾ। ਇਹ ਹੈ ਮਹਾਨ ਗੁਰੂ ਦੀ ਧਰਮ ਨਿਰਪੱਖਤਾ, ਜਿਹਨੂੰ ਅੱਜ ਵਰਲਡ ਵਿੱਚ ਹਿਊਮਨ ਰਾਈਟਸ ਕਹਿੰਦੇ ਨੇ। ਇਹ ਨੇ ਮਨੁੱਖੀ ਅਧਿਕਾਰ, ਹਰ ਇੱਕ ਨੂੰ ਜਿਉਣ ਦਾ ਹੱਕ। ਨੰਦ ਲਾਲਾ, ਮੌਤ ਦਾ ਡਰ ਵੀ ਸੀ ਤੈਨੂੰ ਤੇ ਧਰਮ ਦੀ ਤਬਦੀਲੀ ਦਾ ਡਰ ਵੀ ਸੀ ਕਿ ਮੈਂ ਹਿੰਦੂ ਹਾਂ, ਬ੍ਰਾਹਮਣ ਹਾਂ, ਕਿ ਧਰਮ ਤਬਦੀਲ ਨਾ ਹੋ ਜਾਏ। ਪਰ ਤੂੰ ਗੁਰੂ ਨਾਨਕ ਦੇ ਦਰ ਤੇ ਆ ਗਿਆ। ਜਹ ਦਰ ਆਵਤ ਜਾਤ ਕੋ ਹਟ ਕੇ ਨਾਹੀ ਕੋਏ, ਸੋ ਦਰ ਕੈਸਾ ਛੋਡੀਐ ਜੋ ਦਰ ਐਸਾ ਹੋਏ। ਤੂੰ ਗੁਰੂ ਨਾਨਕ ਦੇ ਦਰ ਤੇ ਆ ਗਿਆ ਨੰਦ ਲਾਲਾ, ਤੂੰ ਨੰਦ ਲਾਲ ਆਏ ਔਰ ਨੰਦ ਲਾਲ ਹੀ ਰਹੇਗਾ, ਨੰਦ ਲਾਲ ਹੀ ਰਹੇਗਾ। ਔਰ ਉਸਤਤ ਕਰ ਰਹੇ ਨੇ ਕਲਗੀਧਰ ਪਾਤਸ਼ਾਹ ਦੀ ਕਿ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਦੁਨਿਆਵੀ ਤੌਰ ਤੇ ਵੇਖੀਏ ਕਿੰਨੀ ਕੁ ਅਵਸਥਾ ਸੀ ਕਲਗੀਧਰ ਪਾਤਸ਼ਾਹ ਦੀ, ਬਿਆਲੀ ਸਾਲ, ਕੁਝ ਸਮਾਂ ਬਿਆਲੀ ਸਾਲ। ਔਰ ਇਸ ਬਿਆਲੀ ਸਾਲ ਦੀ ਉਮਰ ਵਿੱਚ ਸਤਿਗੁਰਾਂ ਨੇ ਨਾ ਕੋਈ ਐਸਾ ਦਾਨੀ ਹੋਇਆ, ਨਾ ਕੋਈ ਐਸਾ ਕਲਮ ਚਲਾਉਣ ਵਾਲਾ ਹੋਇਆ, ਨਾ ਕੋਈ ਐਸਾ ਤੇਗਾ ਚਲਾਉਣ ਵਾਲਾ ਹੋਇਆ। ਸ਼ਸਤਰ ਤੇ ਸ਼ਾਸਤਰ ਸਿੱਖ ਨੂੰ ਦੋਨੋਂ ਬਖਸ਼ੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਸਾਨੂੰ ਸ਼ਸਤਰ ਦਿੱਤਾ ਹੈ ਤੇ ਨਾਲ ਸ਼ਾਸਤਰ ਵੀ ਦਿੱਤਾ ਹੈ ਪੜ੍ਹਨ ਲਈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਦੇ ਨਾਲ ਸਤਿਗੁਰੂ ਜੀ ਕੈਸੀ ਅਵਸਥਾ ਬਣਾ ਦਿੰਦੇ ਨੇ ਸਿੱਖ ਦੀ, ਕੈਸੀ ਅਵਸਥਾ ਜੋ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਜੋ ਰਤੇ ਗੁਰੂ ਦੇ, ਗੁਰੂ ਦੀ ਮਿਹਰ ਹੋ ਗਈ ਜਿਨ੍ਹਾਂ ਦੇ ਉੱਪਰ, ਨਦਰ ਹੋ ਗਏ ਨਦਰ। ਅਗਲੀਆਂ ਪੰਕਤੀਆਂ ਚ ਨੰਦ ਲਾਲ ਜੀ ਕਿਸ ਤਰ੍ਹਾਂ ਉਸਤਤ ਕਰ ਰਹੇ ਨੇ। ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾ ਗੁਰ ਗੋਬਿੰਦ ਸਿੰਘ। ਹੱਕ ਹੱਕ ਆਗਾ ਗੁਰ ਗੋਬਿੰਦ
ਸਿੰਘ।
ਹੱਕ ਹੱਕ ਆਦੇਸ ਗੁਰ ਗੋਬਿੰਦ
ਬਿੰਦ ਸਿੰਘ।
ਹੱਕ ਹੱਕ ਆਦੇਸ ਗੁਰ ਗੋਬਿੰਦ ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ।
ਸਿੰਘ।
ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰ ਗੋਬਿੰਦ ਬਾਦਸ਼ਾਹ ਦਰਵੇਸ਼
ਸਿੰਘ। ਗੁਰ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ
ਸਿੰਘ।
ਹੱਕ ਹੱਕ ਆਦੇਸ ਗੁਰ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼
ਗੁਰ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ
ਸਿੰਘ।
ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ। ਹੱਕ ਹੱਕ ਆਦੇਸ ਗੁਰ ਗੋਬਿੰਦ ਸਿੰਘ। ਹੱਕ ਹੱਕ ਆਦੇਸ ਗੁਰ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਬਾਦਸ਼ਾਹ
ਦਰਵੇਸ਼ ਗੁਰ ਗੋਬਿੰਦ ਸਿੰਘ।
ਬਾਦਸ਼ਾਹ
ਦਰਵੇਸ਼
ਗੁਰ ਗੋਬਿੰਦ ਸਿੰਘ। ਬਾਦਸ਼ਾਹ
ਦਰਵੇਸ਼
ਗੁਰ ਗੋਬਿੰਦ। ਵਾਹਿਗੁਰੂ।